ਹਾਂਜੀ, ਇੱਕ ਬਹੁਤ ਸੋਹਣੀ ਡਿਜ਼ਾਈਨਿੰਗ ਆਈ ਹੈ ਲੀਜੀ ਬੀਜੀ ਪ੍ਰਿੰਟ ਦੇ ਵਿੱਚ। ਬਹੁਤ ਸ਼ਾਨਦਾਰ ਸੂਟ ਹੁੰਦਾ ਜੀ ਇਹ, ਡਿਜੀਟਲ ਪ੍ਰਿੰਟ ਦੇ ਸੂਟ ਨੇ। ਨਾਲ ਦੁਪੱਟਾ ਆਊਗਾ ਜੀ, ਸੈਮੀ ਦਾ ਦੁਪੱਟਾ ਵਿਦ ਫੋਰ ਸਾਈਡ ਸੂਟ ਦੀ ਪੱਟੀ ਆਊਗੀ ਜੀ। ਬਹੁਤ ਸ਼ਾਨਦਾਰ ਕਲਰ ਆਏ ਨੇ। ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰੀ ਚਲੋ। ਮਸਟਰਡ ਕਲਰ ਆ ਗਿਆ, ਪੀਕੌਕ ਸ਼ੇਡ ਆ ਗਿਆ ਜੀ, ਡਾਰਕ ਗ੍ਰੇ ਸ਼ੇਡ ਆ ਗਿਆ। ਬਹੁਤ ਸੋਹਣਾ ਕਲਰ ਹੈ। ਪ੍ਰਿੰਟ ਦੇਖੋ ਜੀ, ਬਹੁਤ ਸ਼ਾਨਦਾਰ ਲੀਜੀ ਬੀਜੀ ਪ੍ਰਿੰਟ ਆਊਗਾ ਜੀ ਔਰ ਕੱਪੜਾ ਬਹੁਤ ਸੋਹਣਾ, ਗਰਮੀ ਵਾਲਾ ਸੂਟ ਹੈ ਜੀ। ਆਰਾਮਦਾਰੀ ਬਹੁਤ ਆ ਕੱਪੜੇ ਦੀ। ਜਲਦੀ ਜਲਦੀ ਬੁੱਕ ਕਰੀ ਚੱਲੋ ਜੀ, ਬਹੁਤ ਸ਼ਾਨਦਾਰ ਪ੍ਰਿੰਟ ਨੇ। ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ, ਬਹੁਤ ਸੋਹਣਾ ਸਟਾਕ ਹੈ। ਦੇਖੋ, ਆ ਕਰੀਮ ਕਲਰ ਦੇ ਵਿੱਚ ਆ ਗਿਆ ਸਪੈਸ਼ਲੀ, ਬਹੁਤ ਸੋਹਣਾ ਕਰੀਮ ਕਲਰ, ਜੈਂਟਲੀ ਕਲਰ ਹੈ, ਬਹੁਤ ਸ਼ਾਨਦਾਰ ਕਲਰ ਹੈ ਜੀ। ਦੇਖੋ ਜੀ, ਬਹੁਤ ਸੋਹਣੇ ਸੋਹਣੇ ਪ੍ਰਿੰਟ ਨੇ। ਸਿਰਫ 500 ਰੁਪਏ ਦਾ ਕਰਤਾ ਜੀ ਦੁਪੱਟੇ ਨਾਲ। ਲੀਜੀ ਪ੍ਰਿੰਟ ਹੈ, ਕੋਈ ਵਲ ਨਹੀਂ ਪੈਂਦਾ, ਆਰਾਮਦਾਰੀ ਬਹੁਤ ਹੈ ਜੀ। ਜਲਦੀ ਜਲਦੀ ਬੁੱਕ ਕਰ ਲਓ ਜੀ, ਬਹੁਤ ਸੋਹਣੇ ਆ। ਦੇਖੋ, ਕਰੀਮ ਕਲਰ ਇੱਕ ਹੈ, ਡਾਰਕ ਦੇ ਵਿੱਚ ਆ ਗਿਆ, ਬਹੁਤ ਸ਼ਾਨਦਾਰ ਕਲਰ ਹੈ ਜੀ। ਜਲਦੀ ਜਲਦੀ ਸਕਰੀਨਸ਼ਾਟ ਲੈ ਲਓ ਜੀ, ਲਿਮਟਿਡ ਸਟਾਕ ਹੈਗਾ। ਸੂਟ ਬਹੁਤ ਸੋਹਣੇ ਹੈਗੇ, ਪ੍ਰਾਈਸ 500 ਦਾ ਕਰਤਾ ਜੀ। ਗ੍ਰੇ ਸ਼ੇਡ ਦੇ ਵਿੱਚ ਆ ਗਿਆ। ਬਹੁਤ ਸੋਹਣੇ ਸੋਹਣੇ ਸੂਟ ਆ ਗਏ ਜੀ, ਜਲਦੀ ਜਲਦੀ ਬੁੱਕ ਕਰ ਲਓ। 500 ਰੁਪਏ ਦਾ ਕਰਤਾ ਜੀ, ਬਹੁਤ ਸ਼ਾਨਦਾਰ ਸੂਟ ਹੈ। 800, 900 ਵਾਲਾ ਸੂਟ ਲੀਜੀ ਪ੍ਰਿੰਟ ਦਾ ਇਹ 500 ਰੁਪਏ ਦੇ ਵਿੱਚ ਕਰਤਾ ਦੁਪੱਟੇ ਵਾਲਾ ਜੀ। ਦੁਪੱਟੇ ਨਾਲ ਹੈ ਜੀ। ਬਹੁਤ ਸੋਹਣੇ ਕਲਰ ਨੇ, ਬਹੁਤ ਸੋਹਣੀ ਡਿਜ਼ਾਈਨਿੰਗ ਹੈ ਜੀ। ਦੁਪੱਟੇ ਨਾਲ ਸਿਰਫ 500 ਰੁਪਏ ਦਾ। ਆਨਲਾਈਨ ਪੇਮੈਂਟ ਤੇ ਸ਼ਿਪਿੰਗ 60 ਰੁਪਏ ਜੀ, ਕੈਸ਼ ਔਨ ਡਿਲੀਵਰੀ ਸ਼ਿਪਿੰਗ 120 ਹੈ। ਜਲਦੀ ਜਲਦੀ ਬੁੱਕ ਕਰ ਲਓ ਜੀ, ਬਹੁਤ ਸੋਹਣੇ ਸਟਾਕ ਦਿਖਾਏ ਤੁਹਾਨੂੰ। ਜਲਦੀ ਜਲਦੀ ਬੁੱਕ ਕਰ ਲਓ ਜੀ, ਲਿਮਟਿਡ ਸਟਾਕ ਹੈ ਜੀ।